ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੱਗੀ Paharpuria ਤੇ ਤੁਸੀਂ ਦੇਖ ਰਹੇ ਹੋ ਗੱਗੀ Paharpuria ਬਲੌਗ।
ਬਲੌਗ ਚੂਨਾ
ਅੱਜ ਆਏ ਹਾਂ ਅਸੀਂ ਚੋਏ ਦੇ ਖੇਤਾਂ ਵਾਲੇ ਤੇ,
ਇੱਕ ਦੂਰ ਜਾਂਦਾ।
ਤੁਹਾਨੂੰ ਦਿਖਾਉਣਾ ਮੈਂ। ਇੱਧਰ ਆਓ, ਇੱਧਰ ਦੇਖੋ ਕਿੰਨਾ ਕਿੰਨਾ ਪਾਣੀ ਆ।
ਪਾਪਾ ਮੈਨੂੰ ਵੀ ਗਾ ਦੇ। ਪਾਪਾ ਮੈਨੂੰ ਵੀ ਗਾਈ, ਮੈਨੂੰ ਵੀ ਗਾ ਦੇ ਪਾਣੀ ਚਲਾ।
ਪਹਿਲਾਂ ਜਿੰਨਾ ਤਾਂ ਨਹੀਂ ਆਇਆ ਵੈਸੇ, ਪਹਿਲਾਂ ਤਾਂ ਓਵਰਫਲੋ ਤੋਂ ਉੱਪਰ ਤੱਕ ਤਾਂ
ਮੈਂ ਜਾਂਦੀ ਤੇ ਰੱਖੀ ਰਹੀ ਹਾਂ।
ਬਹੁਤ ਘੱਟ ਆ। ਇੱਧਰ ਆ ਪਰਾਂ ਡਿੱਗਣਾ ਜਾਈ ਵਿੱਚ, ਉੱਧਰ ਉੱਧਰ ਰੱਖ ਸਾਨੀ ਨੂੰ ਫੜ ਕੇ ਪਿੱਛੇ ਡਿੱਗ ਜੇ ਕਿਤੇ। ਇੱਧਰੋਂ ਦਿਖਾਉਣਾ ਤੁਹਾਨੂੰ। ਇਹ ਹੁਣ ਬਣਿਆ ਨਵਾਂ ਹਜੇ ਪੁਲ। ਤੇ ਸੜਕ ਦੇਖੋ ਤੁਸੀਂ, ਬੈਠ ਵੀ ਗਈ ਉਹਨੂੰ।
ਹੈਲੋ ਗਾਇਸ,
ਦੇਖੋ ਆ ਬਹਿ ਗਈ ਸੜਕ ਥੱਲੇ,
ਉਹ ਦੇਖੋ।
ਉਹ ਬਹਿ ਗਈ। ਕਿਹੋ ਜਿਹਾ ਮਟੀਰੀਅਲ ਪਾਉਂਦੇ ਨੇ। ਇੱਧਰੋਂ ਦਿਖਾਉਣਾ ਤੁਹਾਨੂੰ ਦੁਬਾਰਾ। ਉਹ ਕਰੋ ਚੈੱਕ ਇੱਧਰੋਂ। ਉਹ ਬੂਟੀ ਖੜੀ ਆ ਜਿਹੜੀ ਬੂਟੀ ਆ, ਸਾਰੀ ਬੂਟੀ ਸਾਫ਼ ਹੋਣੀ ਸਾਰੀ, ਨਹੀਂ ਤਾਂ ਸਿੱਧਾ ਪਾਣੀ ਜਾਵੇ ਉਹ ਫਸਦਾ।
ਵੀ ਗਾ ਦੇ ਪਾਪਾ।
ਉਹ ਤਾਂ ਫਸ ਰਿਹਾ ਪਾਣੀ, ਉਹ ਦੇਖੋ ਇਹ ਸਾਰਾ ਸਾਫ਼ ਹੋਇਆ ਇੱਥੋਂ।
ਪਾਪਾ ਮੈਨੂੰ ਵੀ ਗਾ ਲੈ।
ਇੱਧਰ ਦੀ ਨਹੀਂ ਦਾ ਪੁੱਤ ਤੈਨੂੰ, ਉੱਧਰ ਦੀ ਦੇਖ ਲੈ,
ਉੱਧਰ ਪੈਣ ਦੇ ਲਿਆ।
ਉਹ ਜਿੱਥੇ ਉਹ ਖੜੀ ਆ ਸਾਹਮਣੇ ਦੇਖੋ
ਮੈਂ ਨਹੀਂ ਹੈ ਤਾਂ ਬੜਾ ਪਾਣੀ ਰੱਖੂੰਗਾ, ਮੈਨੂੰ ਨਹੀਂ ਪਤਾ
ਬੜਾ ਪਾਣੀ ਦੇਖ ਲੈ ਸਰ,
ਕਾ ਕਿੱਦਾਂ ਕਿੱਦਾਂ ਪਾਣਾ।
ਲੈ
ਯਾ ਉਹ ਦੋ ਦੇਖੋ।
ਦੇਖ ਲਿਆ ਬਸ। ਚਲ ਉੱਧਰ ਦੇਖ, ਚੱਲ
ਯੋਹੋ, ਇੱਧਰ ਵੀ ਮੀ ਖਾਨ, ਇੱਧਰ ਵੀ ਗਾ
ਇੱਧਰ ਤਾਂ ਉਹੀ ਹੈ ਯਾਰ।
ਕਾ ਦੇ
ਇੱਧਰ ਕੀ ਦਿਖਾਉਣਾ, ਉਹੀ ਇੱਧਰੋਂ ਆਉਂਦਾ, ਉਹ ਦੇਖ ਉੱਧਰ ਦੇਖ ਨੀਚੇ ਆਹ ਦੇਖ, ਨੀਚੇ ਦੇਖ ਇੱਧਰ,
ਆਈ ਮੈਨੂੰ ਇੱਧਰ ਕਾ।
ਇੱਧਰੋਂ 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 ਆਹ ਦੇਖ, ਉਰੋਂ ਹੀ ਆਉਂਦਾ ਇਹ। ਉਰੋਂ ਦੇਖ, ਡਿੱਗਣਾ ਜਾਈ।
ਮੈਂ ਤਾਂ ਪਾਣੀ ਚ ਦਿਖੂੰਗਾ। ਹਾਂ, ਉੱਪਰ
ਇਹ ਹਿਸਾਬ ਨਾਲ ਦੁਬਾਰੇ ਲੱਗ ਰਹੀ ਆ ਮੀਂਹ ਦੀ। ਇੱਕ ਵਾਰ ਜਾਂ ਨਿਕਲ ਗਈ ਧੁੱਪ ਜੀ, ਦੁਬਾਰੇ ਫੇਰ ਬੱਦਲ ਜਿਹਾ ਹੋਇਆ। ਫਿਰ ਲਗਾਤਾਰ ਤਿੰਨ ਦਿਨ ਹੋ ਗਏ ਮੀਂਹ ਪੈਂਦੇ ਨੂੰ, ਤਿੰਨ ਦਿਨ ਤੋਂ ਮੀਂਹ ਪੈ ਰਿਹਾ। ਹੂੰ
ਖੇਤਾਂ ਆਣ ਕੇ ਲਈ ਬੋਲਿਆ ਖੇਤਾਂ
ਛੇ ਦਿਨ ਇਹ
ਖੇਤ ਨਹੀਂ ਬਚੜਿਆ।
ਹਰਾ ਨਹੀਂ ਵੜਦੇ, ਗਿੱਲਾ ਪਿਆ ਯਾਰ ਅੱਜ ਤਾਂ।
ਇਹ ਵੀਡੀਓ ਕਿਹੜਾ ਬਣਾ ਰਿਹਾ ਨੂੰ? ਕੀ ਆ ਬੰਬ? ਉਹ ਚਾਚਾ, ਉਹ ਵੀਡੀਓ ਨਹੀਂ ਬਣਾ ਰਿਹਾ, ਝੂਠ ਬੋਲਦਾ। ਵੀਡੀਓ ਤਾਂ ਬਣਾ ਨਹੀਂ ਰਿਹਾ। ਅਰੇ ਚੀਜ਼ਾਂ ਲੈ ਕੇ ਆਈ।
ਉਹ ਇੱਧਰ ਆ ਜਾ ਓਏ, ਇੱਧਰ ਆ, ਇੱਧਰ।
ਪਾਣੀ ਨਾ ਲੈਣਾ ਰਾਈ। हम क्या करने वाले हो? ਪਾਪਾ ਨਾਲ। ਗੁਰੀ, ਗੁਰੀ, ਮੈਨੂੰ ਇੱਥੇ ਰੋੜੇ ਫਲਾਈ ਪਾਪਾ ਫੜਾ ਦੇ।